ਜੋ ਜਿਹੜਾ ਲੱਗਿਆ ਸੀ ਸਾਡਾ ਸੰਯੁਕਤ ਮੋਰਚੇ ਦਾ ਉਹਦੀ ਚੌਥੀ ਵਰੇਗੰਡਾ 'ਚ ਅੱਜ ਚੌਥੀ ਵਰੇਗੰਡਾ ਮਨਾਦੇ ਹੋਏ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਉਹਦੇ ਵਿੱਚ ਖਾਸ ਕਰਕੇ ਫਸਲਾਂ ਦੀ ਐਮਐਸਪੀ ਆ ਅੱਜ ਝੋਨੇ ਦੀ ਜਿਹੜੀ ਦੁਰਦਸ਼ਾ ਹੋਈ ਆ ਪੰਜਾਬ 'ਚ ਉਹਦੇ ਵਿਰੋਧ 'ਚ ਅੱਜ ਇਹ ਕਹਿਣਾ ਚਾਹੁੰਦੇ ਆ ਜਿਹੜਾ ਕਿਸਾਨਾਂ ਨੂੰ ਕੱਟ ਲੱਗੇ ਆ ਸ਼ੈਲਰ ਮਾਲਕਾਂ ਨੇ ਲਾਏ ਆ ਆੜਤੀਆਂ ਨੇ ਲਾਏ ਆ ਉਹਨਾਂ ਤੇ ਕਾਰਵਾਈ ਹੋਵੇ ਜਿਹੜੀਆਂ ਕਿਸਾਨਾਂ ਦੇ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਹੈ ਟੋਟਲੀ ਉਹ ਮਾਫ ਹੋਵੇ ਤੇ ਜਿਹੜਾ ਬਿਜਲੀ ਐਕਟ 220 ਹੈ ਚਿੱਪ ਵਾਲੇ ਮੀਟਰ ਲੱਗਦੇ ਉਹਦਾ ਅਸੀਂ ਵਿਰੋਧ ਕਰਦੇ ਆਂ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਡੀਸੀ ਦਫ਼ਤਰ ਅੱਗੇ ਆਏ ਆਂ ਜਿਹੜਾ ਲੇਬਰ ਕੋਰਟ 44 ਲੇਬਰ ਕੋਟਾ ਨੂੰ 4 ਲੇਬਰ ਕੋਟਾ ਚ ਬਦਲ ਦਿੱਤਾ ਮਜ਼ਦੂਰਾਂ ਨੂੰ ਆਪਣੀ ਯੂਨੀਅਨ ਬਣਾਉਣ ਦੇ ਹੱਕ ਖੋਲ੍ਹ ਆਏ ਹੋਰ ਜਿਹੜੀਆਂ ਉਹਨਾਂ ਨੇ ਮੰਗਾਂਆਂ ਮੀਆਂ ਸ਼ਿਕਾਇਤਾਂ ਉਹਦਾ ਨਿਬਟਾਰਾ ਨਹੀਂ ਹੋ ਰਿਹਾ ਉਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਟ੍ਰੇਡ ਯੂਨੀਅਨ ਕਿਸਾਨ ਯੂਨੀਅਨ ਖੇਤ ਮਜ਼ਦੂਰਾਂ ਤੇ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਡੀਸੀ ਦਫ਼ਤਰਾਂ ਦੇ ਸਾਰੇ ਹਿੰਦੁਸਤਾਨ ਚ ਇਕੱਠੀਆਂ ਹੋਈਆਂ ਇਕੱਠੀਆਂ ਹੋ ਕੇ ਪਾਰ ਸਰਕਾਰ ਨੂੰ ਇਹ ਕਹਿਣਾ ਚਾਹਨੀ ਆ ਕਿ ਤੁਸੀਂ ਜੋ ਫੈਸਲੇ ਜੋ ਤੁਸੀਂ ਸਮਝੌਤੇ ਕੀਤੇ ਐ ਸੰਯੁਕਤ ਕਿਸਾਨ ਮੋਰਚੇ ਨਾਲ ਉਹਨਾਂ ਨੂੰ ਇਨਵੇ ਨਾਲ ਲਾਗੂ ਕੀਤਾ ਜਾਵੇ ਐਮਐਸਪੀ ਦੀ ਗਾਰੰਟੀ ਦਿੱਤੀ ਜਾਵੇ ਤੇ ਕਾਨੂੰਨ ਬਣੇ ਖਰੀਦ ਦੀ ਗਾਰੰਟੀ ਹੋਵੇ ਤੇ ਨਾਲ ਜਿਹੜਾ ਟੋਟਲ ਕਿਸਾਨਾਂ ਦਾ ਜਿਹੜਾ ਕਰਜ਼ਾ ਮਾਫ ਹੋਵੇ ਜਿਹੜਾ ਤੁਸੀਂ ਮੰਨੇ ਆ ਉਹਨਾਂ ਤੋਂ ਮੁਕਰੋ ਨਾ ਅਸੀਂ মিডিਏ ਦੇ ਬੜੇ ਧੰਨਵਾਦੀ ਆ ਸਮੇਂ-ਸਮੇਂ ਤੇ ਸਾਡੀਆਂ ਮੰਗਾਂ ਉਚਾ ਕੇ ਇਹ ਹਾਈਲਾਈਟ ਕਰਦੇ ਆ ਧੰਨਵਾਦ ਐ ਸੰਯੁਕਤ ਕਿਸਾਨ ਮੋਰਚੇ ਦਾ ਇੱਕ ਲੰਮਾ ਸਵਾ ਸਾਲ ਲੰਮਾ ਸੰਘਰਸ਼ ਉਹਦੀ ਲੜੀ 'ਚ ਇਹ ਹੁਣ ਸਮਰੱਥ ਜਿਹੜਾ ਉਹਦੀ ਚੌਥੀ ਸਾਲਗिराਹ ਦੇ ਉੱਤੇ ਆ ਰਿਹਾ ਹੈ ਇਹਦਾ ਮਤਲਬ ਇਹੀ ਹੈ ਕਿ ਲੋਕਾਂ ਕੋਲ ਜਿਹੜੀ ਸਭ ਤੋਂ ਵੱਡੀ ਸ਼ਕਤੀ ਹੈ ਉਹ ਖੇਤੀ ਸੈਕਟਰ ਚੋਂ ਪੈਦਾ ਹੁੰਦੀ ਹੈ ਖੇਤੀ ਸੈਕਟਰ ਨੂੰ ਸਰਕਾਰ ਦੀ ਕੇਂਦਰ ਸਰਕਾਰ ਦੀ ਔਰ ਪੰਜਾਬ ਸਰਕਾਰ ਦੀ ਲੜਵੀ ਨੀਤੀ ਹੈ ਕਿ ਇਹਨੂੰ ਕਾਰਪੋਰੇਟ ਦੇ ਹਵਾਲੇ ਕਰਨ ਵਾਸਤੇ ਉਹਦੇ ਮੈਥਡ ਬਣਾਏ ਜਾਣ ਮੈਥਡ ਇਹ ਬਣਾਏ ਜਾਂਦੇ ਆ ਕਿ ਮੰਡੀ ਦੇ ਵਿੱਚ ਕਿਸਾਨ ਨੂੰ ਇਨਾ ਦਰਬਦਰ ਕਰ ਦਿੱਤਾ ਜਾਵੇ ਕਿ ਉਹ ਇਹਦੇ ਤੋਂ ਹਜ਼ਾਰ ਰੁਪਏ ਬੇਜ਼ਾਰ ਹੋ ਇਹ ਬੇਜ਼ਾਰੀ ਨੂੰ ਰੋਕਣ ਲਈ ਜਥੇਬੰਦੀਆਂ ਨੇ ਆਪਣਾ ਜਿਹੜਾ ਇੱਕ ਸੰਘਰਸ਼ ਆ ਵਿੜਿਆ ਹੋਇਆ ਉਸ ਸੰਘਰਸ਼ ਦੇ ਵਿੱਚ ਜ਼ਰੂਰੀ ਇਹ ਹੈ ਕਿ ਕਿਸਾਨਾਂ ਨੂੰ ਸੁਚੇਤ ਕੀਤਾ ਜਾਵੇ ਕਿ ਅਸੀਂ ਮਿਨੀਮਮ ਸਪੋਰਟ ਪ੍ਰਾਈਸ ਲੈਣੀ ਆ ਉਹ 23 ਫਸਲਾਂ ਦੇ ਉੱਤੇ ਗਵਰਨਮੈਂਟ ਆਫ ਇੰਡੀਆ ਜਿਹੜੀ ਹੈ ਉਹ ਡਿਕਲੇਅਰ ਕਰਦੀ ਆ ਕਨਸਟੈਂਟ ਐਗਰੀਕਲਚਰ ਪ੍ਰਾਈਸ ਕਮਿਸ਼ਨ ਨੂੰ ਡਿਟਰਮਾਈਨ ਕਰਦਾ ਹੈ ਪਰ ਉਹ 23 ਫਸਲਾਂ ਦੇ ਉੱਤੇ ਕਿਤੇ ਵੀ ਲਾਗੂ ਨਹੀਂ ਹੁੰਦੀ ਇਸ ਲਈ ਜ਼ਰੂਰੀ ਹੈ ਕਿ ਉਹਨਾਂ 23 ਫਸਲਾਂ ਦੀ ਕਾਨੂੰਨੀ ਗਰੰਟੀ ਗਵਰਨਮੈਂਟ ਆਫ ਇੰਡੀਆ ਨੇ ਕਾਨੂੰਨ ਪਾਸ ਕਰਨਾ ਉਪਰੰਤ ਪਾਸ ਕੀਤਾ ਜਾਵੇ ਦੂਸਰਾ ਜਿਹੜਾ ਵੱਡਾ ਸਵਾਲ ਹੈ ਜਿਹੜਾ ਵੀ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਬਹੁਤ ਬਹੁਤ ਟੈਕਨੋਲੋਜੀ ਸੇ ਹੈਗੀਆਂ ਪਾਰਟਿਕੁਲਰਲੀ ਕਿਉਂਕਿ ਤੁਸੀਂ ਆਪਾ ਮੀਡੀਆ ਨਾਲ ਜੁੜਿਆ ਮੀਡੀਆ ਰੈਂ ਗੱਲ ਹੋ ਰਹੀ ਹੈ ਮੀਡੀਆ ਇੱਕ ਬਹੁਤ ਵੱਡੀ ਟੈਕਨੋਲੋਜੀ ਲੈ ਕੇ ਆਇਆ ਕਿ ਕਿਸ ਤਰ੍ਹਾਂ ਲੋਕਾਂ ਨੂੰ ਮੂਰਖ ਬਣਾਇਆ ਜਾ ਸਕਦਾ ਵਿਚਾਰ ਦੇ ਤੌਰ ਦੇ ਉੱਤੇ ਅੱਜ ਦੀ ਇੱਕ ਖਬਰ ਦੇ ਵਿੱਚ ਹੈ ਕਿ ਕੈਂਸਰ ਦੇ ਉੱਤੇ ਗੱਲ ਕੀਤੀ ਹੈ ਡਾਕਟਰ ਨਵਜੋਤ ਜਿਹੜੀ ਕਿਉਂਕਿ ਉਹ ਕੈਂਸਰ ਤੋਂ ਠੀਕ ਹੋਈ ਹੈ ਉਹਨੇ ਗੱਲ ਕੀਤੀ ਕਿ ਮੈਂ ਸਟਰਸ ਬਲੂਡ ਨਿੰਬੂ ਨਿੰਮ ਤੇ ਹਲਦੀ ਲਗਾਤਾਰ ਉਹਦਾ ਸੇਵਨ ਕੀਤਾ ਤੇ ਮੈਂ ਆਪਣੇ ਕੈਂਸਰ ਦੇ ਉੱਤੇ ਕਾਬੂ ਪਾ ਰਿਹਾ ਪਰ ਉਸੇ ਵੇਲੇ ਤੁਹਾਡੇ ਸਾਹਮਣੇ ਆ ਇੱਕ ਕੈਂਸਰ ਇੰਸਟੀਚੂਟ ਦਾ ਮੁਖੀ ਜਿਹੜਾ ਉਹ ਲਾਈਨ ਵਿੱਚ ਆ ਗਿਆ ਕਿਉਂਕਿ ਉਹ ਸਿੱਧਾ ਅਟੈਕ ਹੋ ਗਿਆ ਫਾਰਮਾਸਿਊਟੀਕਲ ਇੰਡਸਟਰੀ ਦੇ ਉੱਤੇ ਕਿ ਫਾਰਮਾਸਿਊਟੀਕਲ ਇੰਡਸਟਰੀ ਨੇ ਆਪਣੀ ਜਿਹੜੀ ਕੇਮੋਥੈਰੇਪੀ ਹੈ ਉਹ ਚਲਾਉਣੀ ਹੈ ਸਰਜਰੀ ਕਰਨੀ ਹੈ ਇੱਕ ਇੰਸਟੀਚੂਟ ਵੱਡਾ ਡਵੈਲਪ ਕੀਤਾ ਹੋਇਆ ਉਹ ਤਾਂ ਹੀ ਚੱਲ ਸਕਦਾ ਜੇ ਲੋਕਾਂ ਨੂੰ ਬਿਮਾਰ ਰੱਖਿਆ ਜਾਵੇ ਇਹ ਦੁੱਖ ਦੀ ਗੱਲ ਹੈ ਕਿ ਲੋਕ ਇਸ ਗੱਲ ਤੋਂ ਸੁਚੇਤ ਹੋਣਗੇ ਹੁਣ ਤੇ ਸਾਨੂੰ ਆਪਣੀ ਖੁਰਾਕ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਨੂੰ ਕੰਟਰੋਲ ਕੀਤਾ ਜਾ ਸਕਦਾ ਇਹ ਡਾਕਟਰ ਆਪਣੇ ਤੌਰ ਤੇ ਕਹਿਣਾ ਸ਼ੁਰੂ ਕਰ ਦਿੱਤਾ ਔਰ ਨਿੰਮ ਹਲਦੀ ਤੇ ਸ਼ਹਿਦ ਤੇ ਨਿੰਬੂ ਇਹਤਨੇ ਜਿਹੜੀਆਂ ਚਾਰ ਇਸ ਚੀਜ਼ਾਂ ਨੇ ਇਹ ਵੱਡੀ ਸ਼ਕਤੀ ਸਰੀਰ ਦੇ ਵਿੱਚ ਇਮ्युनिटी ਪੈਦਾ ਕਰਦੀਆਂ ਇਮ्युनिटी ਜ਼ਰੂਰੀ ਹੈ ਔਰ ਉਸ ਤੋਂ ਪਹਿਲਾਂ ਵੀ ਜਿਹੜਾ ਇਦਾਂ ਦਾ ਹੋਇਆ ਕਿ ਕਰੋਨਾ ਸੈਕਟਰ ਦੇ ਵਿੱਚ ਜਿਹੜੀ ਗੱਲ ਆਈ ਸੀ ਕਿ ਕਰੋਨਾ ਇੱਕ ਵਾਇਰਸ ਹੈ ਵਾਇਰਸ ਤੋਂ ਇਨਾ ਭੈਪੀਤ ਕਰਤਾ ਲੋਕਾਂ ਨੂੰ ਕਿ ਸਾਰੀ ਦੁਨੀਆ ਨੂੰ ਜਿਹੜਾ ਹੈਗਾ ਸਟੈਂਡ ਸਟਿਲ ਕਰ ਦਿੱਤਾ ਗਿਆ ਇਹ ਦੁਖ ਨਿਕਾਲਿਆ ਕਿ ਫਾਰਮਾਸਿਊਟੀਕਲ ਇੰਡਸਟਰੀ ਜਿਹੜੀ ਆ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਕਿੱਦਾਂ ਕਿਸ ਲੈਵਲ ਤੱਕ ਜਾ ਸਕਦੀ ਇਸ ਗੱਲ ਨੂੰ ਸੁਚੇਤ ਕਰਨੀ ਲੋਕ ਸੁਚੇਤ ਹੋ ਰਹੇ ਆ ਅਸਯੁਕਤ ਕਿਸਾਨ ਮੋਰਚੇ ਨੇ ਆਪਣੀ ਲੜੀ ਚ ਜਦੋਂ ਕਿਸਾਨਾਂ ਦੀਆਂ ਮੰਗਾਂ ਸ਼ੁਰੂ ਕੀਤੀਆਂ ਉਹਦੇ ਨਾਲ ਮਜ਼ਦੂਰ ਮੁਲਾਜ਼ਮ ਤੇ ਹੋਰ ਟ੍ਰੇਡ ਜੂਨ ਜਥੇਬੰਦੀਆਂ ਜੁੜ ਗਈਆਂ ਲੋਕਾਂ ਦੀ ਲਹਿਰ ਵੱਡੀ ਹੋ ਰਹੀ ਆ ਉਹਦੇ ਵਿੱਚ ਜਮੂਰੀ ਕਿਸਾਨ ਸਭਾ ਵੀ ਜਿਹੜੀ ਆ ਉਹ ਆਪਣਾ ਇੱਕ ਯੋਗਦਾਨ ਪਾ ਰਹੀ ਆ ਮੈਂ ਡਾਕਟਰ ਸੁਖਦੇਵ ਸਿੰਘ ਢੰਡੂ ਉਸ ਸੰਸਥਾ ਦੇ ਇੱਕ ਇੱਕ ਛੋਟਾ ਜਿਹਾ ਆਦਮੀ ਹੋਣ ਦੇ ਨਾਤੇ ਇਹ ਬੇਨਤੀ ਕਰਦਾ ਸਾਰੀ ਜਨਤਾ ਨੂੰ ਜਿਹੜੀ ਸੁਣ ਰਹੀ ਹੈ ਤੇ ਉਹ ਆਪਣੇ ਗਿਆਨ ਨੂੰ ਵਿਕਸਿਤ ਕਰਨ ਵਾਸਤੇ ਕਿਤਾਬਾਂ ਨਾਲ ਜੁੜਨ ਗਿਆਨ ਨਾਲ ਜੁੜਨ ਚੰਗਿਆਂ ਬੰਦਿਆਂ ਨਾਲ ਗੱਲਾਂ ਕਰਨ ਵਿਗਿਆਨ ਨਾਲ ਜੁੜਨ ਪਈ ਵਿਗਿਆਨ ਤੋਂ ਬਿਗੈਰ ਕੋਈ ਚੀਜ਼ ਵਾਪਰਦੀ ਨਹੀਂ ਹੈ ਇਸ ਲਈ ਜ਼ਰੂਰੀ ਹੋਏਗਾ ਕਿ ਜੇ ਆਪਾਂ ਬਿਮਾਰੀਆਂ ਨਾਲ ਲੜਨਾ ਤੇ ਬਿਮਾਰੀਆਂ ਤੋਂ ਵੱਡੀ ਜਿਹੜੀ ਬਿਮਾਰੀ ਆ ਸਰਕਾਰ ਦੀਆਂ ਨੀਤੀਆਂ ਨਾਲ ਲੜਨਾ ਉਹਦੇ ਵਾਸਤੇ ਸਾਨੂੰ ਇਕੱਠੇ ਹੋਣਾ ਸੁਚੇਤ ਹੋਣਾ ਤੇ ਸਮਝਦਾਰ ਹੋ ਕੇ ਇੱਕ ਲੰਮਾ ਸੰਘਰਸ਼ ਜਿਹੜਾ ਲੜਨਾ ਉਹ ਸਾਡੇ ਵਾਸਤੇ ਜ਼ਰੂਰੀ ਹੋਏਗਾ ਇਹ ਲੈਰਾ ਕਿਸਾਨਾਂ ਨੇ ਸ਼ੁਰੂ ਕੀਤੀ ਆ ਸਾਰੀਆਂ ਜੱਥੇਬੰਦੀਆਂ ਚੋਰੀਆਂ ਉਹਦੀ ਸ਼ੁ크ਰਮਨਾ ਮੰਗਦੇ ਹੋਏ ਅਸੀਂ ਸਫਲਤਾ ਦੀ ਜਿਹੜਾ ਉਹ ਪੱਕਾ ਯਕੀਨ ਰੱਖਦੇ ਹਾਂ ਹਾਂਜੀ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਆ ਇਹ ਸੰਯੁਕਤ ਕਿਸਾਨ ਮੋਰਚਾ ਤੇ ਸੈਂਟਰਲ ਜਿਹੜੀਆਂ ਟ੍ਰੇਡ ਯੂਨੀਅਨਾਂ ਉਹਨਾਂ ਵੱਲੋਂ ਸਾਂਝਾ ਆਇਆ ਜਿਹੜਾ ਕਾਫੀ ਦੇਰ ਪਹਿਲਾਂ ਅਸੀਂ ਇਹ ਪਲਾਨ ਕੀਤਾ ਸੀ ਕਿਉਂਕਿ ਇਹਦੇ ਵਿੱਚ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਉਹਨਾਂ ਵਾਸਤੇ ਅਸੀਂ ਇਹ ਸੰਘਰਸ਼ ਕਰ ਰਹੇ ਆ ਕਿਉਂਕਿ ਇਕੱਲਾ ਇਕੱਲਾ ਕੋਈ ਵੀ طبਕਾ ਜੇ ਸੰਘਰਸ਼ ਕਰਦਾ ਤਾਂ ਸਰਕਾਰਾਂ ਦੇ ਉੱਤੇ ਉਹ ਦਬਾਅ ਨਹੀਂ ਪਾਇਆ ਜਾ ਸਕਦਾ ਇਸ ਕਰਕੇ ਅੱਜ ਦਾ ਪ੍ਰੋਗਰਾਮ ਜਿਹੜਾ ਇਹ ਸਾਡਾ ਸਾਂਝੇ ਤੌਰ ਤੇ ਦਿੱਤਾ ਗਿਆ ਹੈ ਦੋਨਾਂ ਫੋਰਮਾਂ ਨੂੰ